ਅ, ਕੇਂਦਰ ਸਰਕਾਰ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਹਨ ਅਤੇ ਹੈਲਥ ਦੇ ਡਿਪਾਰਟਮੈਂਟ ਦੇ ਅਕੋਰਡਿੰਗ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ, ਜੋ ਪੀ ਜੀ ਆਈ ਦਾ ਕੰਮ ਬਹੁਤ ਟਾਈਮ ਤੋਂ ਰੁਕਿਆ ਹੋਇਆ ਸੀਗਾ, ਜੋ ਹੁਣ ਪੱਚੀ ਤਰੀਕ ਨੂੰ ਉਹਦਾ ਉਦਘਾਟਨ ਹੋ ਰਿਹਾ ਅਤੇ ਇਹਦੇ ਰਿਗਾਰਡਿੰਗ ਕੇਂਦਰ ਸਰਕਾਰ ਵੱਲੋਂ ਜੋ ਡਾਕਟਰਾਂ ਦੀ ਟੀਮ ਦੀ ਪੂਰੀ ਫੈਸਿਲਿਟੀ ਦਿੱਤੀ ਗਈ ਹੈ ਅਤੇ ਪੂਰੇ ਇਲਾਜ ਅਤੇ ਪੂਰੀ ਫੈਸਿਲਿਟੀ ਦਿੱਤੀ ਜਾਵੇਗੀ ਇੱਥੇ ਘਾਬਦਾਂ ਦੇ ਵਿੱਚ।
ਪੀਜੀਆਈ ਘਾਬਦਾਂ। ਕਿਵੇਂ ਦੇਖਦੇ ਹੋ ਪੀਜੀਆਈ ਘਾਬਦਾਂ ਦੇ ਆਉਣਾ ਕਿੰਨਾ ਕੁ ਫਾਇਦਾ ਹੋਊ?
ਪੀਜੀਆਈ ਘਾਬਦਾਂ ਦੇ ਆਉਣ ਨਾਲ ਬਹੁਤ ਵੱਡਾ ਫਾਇਦਾ ਹੋਏਗਾ ਅਤੇ ਰੁਜ਼ਗਾਰ ਦੇ ਸਾਰਾ ਸਿਸਟਮ ਵਧੇਗਾ ਅਤੇ ਆਲੇ ਦੁਆਲੇ ਜਿੰਨੇ ਵੀ ਮਤਲਬ ਮਰੀਜ਼ਾਂ ਨੂੰ ਦਿੱਕਤ ਸੀਗੀ, ਜਿਹੜੇ ਮੋਸਟਲੀ ਪੀਜੀਆਈ ਚੰਡੀਗੜ੍ਹ ਜਾਂਦੇ ਸੀ ਜਾਂ ਆਪਣੇ ਪਟਿਆਲਾ ਰਜਿੰਦਰਾ ਜਾਂਦੇ ਸੀਗੇ, ਉਹਨਾਂ ਨੂੰ ਬਹੁਤ ਬੈਨੀਫਿਟ ਹੋਵੇਗਾ ਕਿ ਕਿਉਂਕਿ ਇਹ ਭਵਾਨੀਗੜ੍ਹ ਨੂੰ ਇਹਦਾ ਬੈਨੀਫਿਟ ਸਾਰਿਆਂ ਨਾਲੋਂ ਵੱਧ ਭਵਾਨੀਗੜ੍ਹ ਨੂੰ ਹੋਵੇਗਾ, ਕਿਉਂਕਿ ਭਵਾਨੀਗੜ੍ਹ ਦੇ ਲਾਗ ਬਿਲਕੁਲ ਲਾਗੇ ਹੈ ਜੀ, ਅੱਠ ਕਿਲੋਮੀਟਰ।
ਤਾਂ ਲੱਗਦਾ ਮੋਦੀ ਸਿਹਤ ਨੂੰ ਲੈ ਕੇ ਪੂਰਾ ਧਿਆਨ ਰੱਖ
ਬਿਲਕੁਲ, ਮੋਦੀ ਜੀ ਵੱਲੋਂ ਸਿਹਤ ਨੂੰ ਧਿਆਨ ਰੱਖਦੇ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਅਤੇ ਪਹਿਲਾਂ ਏਮਜ਼ ਵੀ ਖੋਲ੍ਹਿਆ ਗਿਆ ਅਤੇ ਹੁਣ ਪੀਜੀਆਈ ਵੀ ਖੋਲ੍ਹਿਆ ਜਾ ਰਿਹਾ ਅਤੇ ਅੱਗੇ ਵੀ ਸੌਗਾਤ ਦੇਣ ਦੀ ਕੋਈ ਤਿਆਰੀ ਲੱਗ ਰਹੀ ਹੈ ਜੀ।
ਤੇ ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ ਮੁਹੱਲਾ ਕਲੀਨਿਕ?
ਪੰਜਾਬ ਸਰਕਾਰ ਵੱਲੋਂ ਮੁਹੱਲਾ ਕਲੀਨਿਕ ਵੀ ਇੱਕ ਡਰਾਮਾ ਹੀ ਕੀਤਾ ਗਿਆ ਜੀ। ਮੋਸਟਲੀ ਤੁਸੀਂ ਵੀ ਸਰਵੇ ਕਰ ਸਕਦੇ ਹੋ, ਉਹਦੇ 'ਚ ਦੇਖ ਸਕਦੇ ਹੋ ਕਿ ਕਈਆਂ ਦੇ ਤਾਂ ਮੋਸਟਲੀ ਕਿਸੇ ਬੰਦੇ ਨੂੰ ਜਿਹੜੇ ਰੱਖੇ ਉਹਨਾਂ ਨੇ ਜੀ, ਡਾਕਟਰ ਰੱਖੇ ਹੋਏ ਨੇ, ਉਹਨਾਂ ਨੂੰ ਕਿਸੇ ਨੂੰ ਸੈਲਰੀ ਨਹੀਂ ਮਿਲ ਰਹੀ, ਮੋ ਪ੍ਰੋਪਰ ਨੈਟ ਨਹੀਂ ਚੱਲ ਰਿਹਾ, ਪ੍ਰੋਪਰ ਦਵਾਈਆਂ ਨਹੀਂ ਹੈਗੀ ਜੀ ਉੱਥੇ। ਕਈ ਮੁਹੱਲਾ ਕਲੀਨਿਕਾਂ ਵਿੱਚ ਤਾਂ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਬਿਲਕੁਲ ਲਾਈਟ ਵੀ ਨਹੀਂ ਹੈਗੀ।
ਤਾਂ ਲੱਗਦਾ ਮੋਦੀ ਜੀ ਦਾ ਧੰਨਵਾਦ ਕਰਨਾ ਬਣਦਾ ਪੀਜੀਆਈ ਨੂੰ ਲੈ ਕੇ?
ਬਿਲਕੁਲ, ਮੋਦੀ ਜੀ ਦਾ ਬਿਲਕੁਲ ਧੰਨਵਾਦ ਕਰਨਾ ਬਣਦਾ ਜੀ। ਮੋਦੀ ਜੀ ਵੱਲੋਂ ਜੋ ਪੀਜੀ ਦਾ ਉਦਘਾਟਨ ਕੀਤਾ ਜਾ ਰਿਹਾ ਅਤੇ ਹੋਰ ਵੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ, ਜਿਵੇਂ ਆਯੁਸ਼ਮਾਨ ਕਾਰਡ ਦੀ ਸੇਵਾਵਾਂ ਦਿੱਤੀ ਜਾ ਰਹੀ ਹੈ, ਜਿਹਨੂੰ ਸੈਂਟਰ ਸਰਕਾਰ ਵੱਲੋਂ ਦਿੱਤੀ ਗਈ ਹੈ, ਪਰ ਪੰਜਾਬ ਸਰਕਾਰ ਉਹਨੂੰ ਅਣਗਹਿਲਾ ਕਰ ਰਹੀ ਹੈ।
ਤਾਂ ਧੰਨਵਾਦ ਕਰਦੇ ਹਾਂ ਮੋਦੀ ਜੀ ਦਾ।
ਬਿਲਕੁਲ, ਅਸੀਂ ਭਵਾਨੀ ਮੋਦੀ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।